ਲੱਗਾ ਜੇ ਮੀਟ ਅੱਜ ਫੇਰ ਬਣਨ ਤੇ ਅੱਜ ਲੱਗ ਗਿਆ ਜੇ ਸਿਲੰਡਰ। ਆਹ ਪੈ ਗਿਆ ਜੇ ਇਹਦੇ ਵਿੱਚ ਤੇਲ ਤੇ ਬਾਕੀ ਸਮਾਨ ਪਾਉਂਦੇ ਆ। ਪਿਆਜ਼ ਪਏ ਆ, ਅਦਰਕ ਪਿਆ, ਮਿਰਚਾਂ ਪਈਆਂ, ਇੱਧਰ ਮੀਟ ਆ, ਮੀਟ ਅਜੇ ਧੋਣ ਵਾਲਾ ਵਾ। ਤੇ ਪਾਉਂਦੇ ਸਭ ਕੁਛ। ਪਾ ਵਿੱਚ ਆ ਲਸਣ, ਲਸਣ ਪਾ, ਅਦਰਕ ਪਾ। ਲਓ ਜੀ, ਲਸਣ ਤੇ ਅਦਰਕ ਤੇ ਗਿਆ ਜੇ ਵਿੱਚ ਪੈ, ਖਾਣ ਡਿਆ ਜੇ ਉਬਾਲੇ, ਵੇਖੋ। ਲਓ ਜੀ, ਲਸਣ ਡਿਆ ਜੇ ਭੁੱਜਣ, ਵੇਖੋ ਲਸਣ ਤੇ ਅਦਰਕ। ਲਓ ਜੀ, ਲੱਗਣ ਡਿਆ ਜੇ ਤੜਕਾ, ਵੇਖੋ। ਲਓ ਜੀ, ਪੈ ਗਿਆ ਜੇ ਪਿਆਜ਼ ਵਿੱਚ। ਪਿਆਜ਼ ਦਾ ਤੜਕਾ ਤੇ ਅੰਗ ਅੰਗ ਫੜਕਾ। ਪਿਆਜ਼ ਦਾ ਤੜਕਾ ਤੇ ਅੰਗ ਅੰਗ ਫੜਕਾ। ਲਓ ਜੀ, ਕਰ ਲਓ, ਵੇਖੋ ਤੁਸੀਂ ਇੱਧਰ। ਹੁਣ ਭੁੱਜਣ ਲੱਗਾ ਜੇ ਤੜਕਾ, ਹੁਣ ਭੁੱਜੂਗਾ ਤੜਕਾ। ਪਿਆਜ਼ ਗਿਆ ਜੇ ਪੈ, ਭੁੱਜਣ ਡਿਆ ਪਿਆ ਜੇ ਤੜਕਾ। ਇੱਧਰ ਭੁੱਜਣ ਡਿਆ ਪਿਆ ਜੇ ਤੜਕਾ ਤੇ ਇੱਧਰ ਆ ਗਿਆ ਜੇ ਮੀਟ। ਤੇ ਉਹ ਉੱਧਰ ਆ ਗਏ ਜੇ ਮਸਾਲੇ। ਲਓ ਜੀ, ਇੱਧਰ ਆ ਗਏ ਜੇ ਮਸਾਲੇ ਤੇ ਇੱਧਰ ਭੁੱਜਣ ਜਾਂਦਾ ਤੜਕਾ ਤੇ ਅੰਗ ਅੰਗ ਫੜਕਾ। ਤੇ ਵੇਖੋ ਅੱਜ ਕਿੱਦਾਂ ਬਣਦਾ ਮੀਟ, ਤੁਹਾਨੂੰ ਦਿਖਾਲਦੇ ਆਂ। ਚੈੱਕ ਕਰਿਓ ਮੀਟ ਦੀ ਕੁਆਲਿਟੀ। ਕਰੋ ਜੀ ਕੁਆਲਿਟੀ ਚੈੱਕ ਮਸਾਲੇ ਦੀ। ਇੱਧਰ ਢੱਕ ਤੀ ਐ ਰਾਣੀ ਸੁੰਦਰਾ ਵੀ। ਇੱਧਰ ਸ਼ੇਰ ਖਲੋਤਾ ਇੱਕ ਢੱਕਣ ਵਾਲਾ ਜੇ, ਬਾਪੂ ਨਹਿਰੂ, ਇਹ ਬਾਹਰ ਹੀ ਰਹਿੰਦਾ ਵਿਚਾਰਾ। ਇੱਧਰ ਰਾਣੀ ਸੁੰਦਰਾ ਨੂੰ ਐਨ ਲਾ ਕੇ ਜੈਕ ਜੁੱਕ ਕਰ ਕੇ ਕੰਮ ਰੈਡੀ ਐਨ ਕਰਤਾ ਜੇ, ਟਾਇਰਾਂ ਤੋਂ ਭਾਰ ਚੁੱਕਤਾ ਪੂਰਾ ਇਹਦਾ। ਅੱਜ ਫਿਰ ਲਾਸਟ ਡੇ ਤੇ ਅਸੀਂ ਕਿਹਾ ਮੀਟ ਹੀ ਬਣਾ ਲਈਏ ਅੱਜ।